ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਜਿਵੇਂ ਕਿ ਤੁਹਾਨੂੰ ਵੀ ਪਤਾ ਹੈ ਤਾਂ-ਤਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੱਖਾਂ ਦੀ ਗਿਣਤੀ ਵਿੱਚ ਸੰਤਾ ਚਪੈਰਾ ਸਾਹਿਬ ਕਟਣ ਜਾਂਦੀਆਂ ਹਨ ਪਰ ਕੁਝ ਪ੍ਰਚਾਰਕ ਨੇ ਜੋ ਚਪੈਰਾ ਸਾਹਿਬ ਦੀ ਤਰਕ ਕਰ ਰਹੇ ਨੇ ਤੇ ਚਪੈਰਾ ਸਾਹਿਬ ਨੂੰ ਗਲਤ ਬੋਲ ਰਹੇ ਨੇ ਤੇ ਇਸ ਵਾਰੇ ਬਾਬਾ ਬੰਤਾ ਸਿੰਘ ਜੀ ਨੇ ਤਰਕਕਾਰੇ ਪ੍ਰਚਾਰਕਾਂ ਨੂੰ ਕਾਫੀ ਵਧੀਆ ਜਵਾਬ ਦਿੱਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤਸਰ ਉਥੇ ਚਪਹਿਰਾ ਸਾਹਿਬ ਹੁੰਦਾ ਹੈ ਨਾ ਉਹ ਕਹਿੰਦਾ ਚੰਗੀ ਗੱਲ ਨਹੀਂ ਹੈ ਅਖੇ ਜੀ ਇਹਨਾਂ ਮੰਤਰ ਬਣਾ ਲਿਆ ਬਾਣੀ ਨੂੰ ਅਖੇ ਕਾਰਜ ਸਿੱਧ ਹੋਣਗੇ ਬਾਣੀ ਤੇ ਅਖੇ ਜੀਵਨ ਜਾਚ ਹੈ ਇਹਨੂੰ ਮੂਰਖ ਨੂੰ ਬੰਦਾ ਪੁੱਛੇ ਵੀ ਜੀਵਨ ਜਾਚ ਦੀਆਂ ਕਿਤਾਬਾਂ ਤੇ ਸਕੂਲਾਂ 'ਚ ਪ੍ਰੋਫੈਸਰ ਬਥੇਰੀਆਂ ਪੜ੍ਹਾਉਂਦੇ ਨੇ ਵੀ ਅਕਲ ਆ ਜਾਵੇ ਇਹਨਾਂ ਨੂੰ ਰਹਿਣ ਦੀ ਗੁਰਬਾਣੀ ਲੋਕ ਤੇ ਪਰਲੋਕ ਸਵਾਰਦੀ ਹੈ ਗੁਰਬਾਣੀ ਅਕਾਲ ਪੁਰਖ ਨਾਲ ਜੋੜਦੀ ਹੈ ਤੁਹਾਡੀਆਂ ਕਿਤਾਬਾਂ ਨਹੀਂ ਜੋੜ ਸਕਦੀਆਂ ਜੀਵਨ ਜਾਚ ਵਾਲੀਆਂ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤਕ ਗੁਰੂ ਨਿਸਤਾਰੇ ਭਵ ਸਾਗਰ ਤੋਂ ਉਤਾਰਦੀ ਹੈ ਲਿਬਰੇਸ਼ਨ ਮੁਕਤੀ ਦਿੰਦੀ ਹੈ ਹੁਣ ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਹ ਚੁਪਹਿਰੇ ਤੇ ਬੈਠੇ ਨੇ ਹਜ਼ਾਰਾਂ ਲੋਕ ਜਾਂ ਤੁਸੀਂ ਘਰਾਂ 'ਚ ਬੈਠੇ ਹੋ ਚੌਂਕੜਾ ਲਾ ਕੇ ਦੁਪਹਿਰਾ 6 ਘੰਟੇ ਕੀ ਇਹ ਮਨਮਤ ਹੈ ਅਭਿਆਸ ਕਰਨਾ ਨਾਮ ਜਪਣਾ ਜੇ ਤੇ ਚੁਪਹਿਰਾ ਮੰਤਰਾਂ ਜੰਤਰਾਂ ਦਾ ਕਟੋਗੇ ਤੇ ਠੀਕ ਨਹੀਂ ਤੂੰ ਨੇ ਟੱਪੇ ਵੱਲ ਕਰੋਗੇ ਤੇ ਜੇ ਰੱਬ ਦੇ ਨਾਮ ਦਾ ਕਟੋਗੇ ਕੀ ਇਹ ਮਾੜੀ ਗੱਲ ਹੈ ਕੀ ਅਕਾਲ ਪੁਰਖ ਤੁਹਾਡਾ ਨਾਮ ਮਹਾ ਮੰਤਰ ਹੈ ਇਹ ਰੋਗ ਸੋਗ ਮਿਟਾ ਸਕਦਾ ਹੈ ਕਿਉਂ ਜੱਬਲੀਆਂ ਹੀ ਮਰੀ ਗਿਆ ਪ੍ਰਚਾਰਕ ਤੁਸੀਂ ਮੇਰੀ ਵਿਚਾਰਧਾਰਾ ਨੂੰ ਨਹੀਂ ਮੰਨਣਾ ਨਾ ਤਰਕਵਾਦੀ ਨੂੰ ਮੰਨਣਾ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਿਆ ਕਰੋ ਕੀ ਤੁਹਾਡੀ ਬਾਣੀ ਰੋਗ ਸੋਗ ਵਿਗਨ ਵਿਨਾਸ਼ਕ ਹੈ ਜਾਂ ਨਹੀਂ ਕੀ ਸਭ ਤੋਂ ਤਕੜਾ ਮੰਤਰ ਤੁਹਾਡੀ ਬਾਣੀ ਹੈ ਜਾਂ ਨਹੀਂ ਤੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਜਿਹੜਾ ਨਾਮ ਜਪੇਗਾ ਸੁਨੇਗਾ ਉਹਦੇ ਜੀਵਨ ਚੋਂ ਬਲਾਈ ਚਲੀਆਂ ਜਾਣਗੀਆਂ ਰੋਗ ਸੋਗ ਭੂਤ ਪ੍ਰੇਤ ਉਹਦਾ ਖਿਹੜਾ ਛੱਡ ਜਾਣਗੇ ਇਹ ਨਾਮ ਕੀ ਹੈ ਜੀ ਮਹਾ ਮੰਤਰ ਨਾਨਕ ਕਥੈ ਹਰ ਕੇ ਗੁਣ ਗਾਈ ਵਾਹਿਗੁਰੂ ਦੇ ਗੁਣ ਗਾਉਣੇ ਹੀ ਮਹਾ ਮੰਤਰ ਹੈ ਇਹਨੂੰ ਸੁਣੋ ਤੇ ਗਾਓ ਤੁਹਾਡੀਆਂ ਬਲਾਵਾਂ ਗਲੋਂ ਲੈ ਜਾਣਗੀਆਂ ਗੁਰੂ ਗ੍ਰੰਥ ਸਾਹਿਬ ਤੇ ਆਂਦੇ ਸਾਡੀ ਬਾਣੀ ਮੰਤਰ ਹੈ ਇਹ ਬਲਾਵਾਂ ਗਲੋਂ ਲਾਉਂਦਾ ਹੈ ਹੁਣ ਜੇ ਕੋਈ ਚਪਹਿਰਾ ਕੱਟਦਾ ਹੈ ਸਾਡੇ ਵੱਲੋਂ ਅઠੇ ਪੈਰ ਬੈਠਾ ਰਹੇ ਕੀ ਢਿੱਡ ਪੀੜ ਹੁੰਦੀ ਆ ਕਿਸੇ ਤੇ ਬਾਣੀ ਪੜਦਾ ਹੈ ਕੁਮਾੜਾ ਕਰਮ ਤੇ ਕਰ ਨਹੀਂ ਰਿਹਾ ਤੋ ਜਿੰਨੀਆਂ ਵੀ ਵੱਡੀਆਂ ਸਟੇਜਾਂ ਨੇ ਵਿਸ਼ੇਸ਼ ਪ੍ਰਬੰਧਕਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਵੀ ਇਹ ਸਟੇਜਾਂ ਗੁਰੂ ਦੀ ਵਡਿਆਈ ਕਰਨ ਲਈ ਨੇ ਇਹ ਸਟੇਜਾਂ ਸਿੱਖੀ ਪ੍ਰਫੁੱਲਤ ਕਰਨ ਲਈ ਨੇ ਨਾ ਕਿ ਸਿੱਖੀ ਦੀ ਬੇੜੀ ਡੋਬਣ ਲਈ ਇਤਿਹਾਸ ਤੇ ਬਾਣੀ ਨੂੰ ਕਟਣ ਲਈ